ਉਹਤੀ ਇਤਿਹਾਸਿਕ ਦਿਨ ਹੈ ਗੁਰੂ ਅੰਬਦਾਸ ਜੀ ਦੀ ਨਗਰੀ ਅਮਰਸਰ ਪੁੱਤੋ ਸ਼ਹਿਰ ਹੈ ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ ਜਿੱਥੇ ਦਰਗਾਣਾ ਮੰਦਿਰ ਹੈ ਜਿੱਥੇ ਭਗਵਾਨ ਬਾਲਮੀਕੀ ਜੀ ਦਾ ਮੰਦਿਰ ਹੈ ਉਹ ਸ਼ਹਿਰ ਨੂੰ ਅੱਜ ਦਵਾ ਮੇਰ ਜਿਹੜਾ ਉਹ ਮਿਲਿਆ ਕੱਲ ਜਿਹੜਾ ਚੋਣ ਹੋਈ ਹੈ ਉਸ ਤੋਂ ਬਾਅਦ ਅੱਜ ਅਸੀਂ ਉਹਦਾਂ ਨੂੰ ਉਹਨਾਂ ਦੇ ਜਿਹੜਾ ਕੰਮਕਾਰ ਹੈ ਸ਼ੁਰੂ ਕਰਨ ਵਾਸਤੇ ਕਿਉਂਕਿ ਕੰਮ ਬਹੁਤ ਲੇਟ ਅੱਗੇ ਹੋਇਆ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਇੱਕ ਮਿੰਟ ਜਿਹੜਾ ਉਹ ਸਾਡੇ ਲਈ ਬਹੁਤ ਮਤਲਬ ਕੀਮਤੀ ਹੈ ਤੇ ਕੋਈ ਟਾਈਮ ਖਰਾਬ ਨਾ ਕੀਤਾ ਜਾਵੇ ਇਸੇ ਕਰਕੇ ਅੱਜ ਅਸੀਂ ਮਤਲਬ ਮੋਤੀਪਾਟਿਆ ਜੀ ਨੂੰ ਉਹਨਾਂ ਦੀ ਚੇਅਰ ਤੇ ਬਿਠਾਉਣ ਵਾਸਤੇ ਆਏ ਹਾਂ ਔਰ ਮੈਂ ਅਮਰਸਰ ਨਿਵਾਸੀਆਂ ਨੂੰ ਤੁਹਾਡੇ ਥੋਂ ਕਹਿਣਾ ਚਾਹੁੰਦਾ ਕਿ ਅਮਰਸਰ ਨਿਵਾਸੀਆਂ ਦੀਆਂ ਆਸਾਂ ਤੇ ਖਰੇ ਉੱਤਰਨ ਵਾਸਤੇ ਅਸੀਂ ਵਾਅਦਾ ਦੇ ਇੱਕ ਕੰਮ ਕਰਾਂਗੇ ਸਾਡੀ ਸਾਡੀ ਟੀਮ ਮੋਤੀ ਭਾटिया ਜੀ ਦੀ ਗਵਾਹੀ ਦੇ ਹੇਠ ਸ਼ਹਿਰ ਦੇ ਜਿੰਨੇ ਵੱਡੇ ਮੁੱਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਾਂਗੇ ਆ ਦਾ ਕਿਸੇ ਵੀ ਸ਼ਹਿਰ ਦੇ ਵਸਨੀਕ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਆਵੇ ਉਹ ਦੀ ਹੋਣ ਦਿੱਤੀ ਜਾਊਗੀ ਕੰਮ ਅਸੀਂ ਪਹਿਲਾਂ ਵੀ ਕਰਦੇ ਸੀਗੇ ਪਰ ਕਿਉਂਕਿ ਸਤਾਨਿਕ ਸਰਕਾਰਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਦਾ ਇਹਨਾਂ ਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੋਂਦ ਹੈ ਉਹ ਬਹੁਤ ਜ਼ਿਆਦਾ ਇਹਨਾਂ ਕੋਲ ਪਾਵਦਾ ਹੈ ਇਸ ਕਰਕੇ ਇਸ ਨਗਰ ਨਿਗਮ ਦੇ ਹਾਊਸ ਨੂੰ ਵੜਾਉਣਾ ਮੇਲ ਨੂੰ ਵੜਾਉਣਾ ਬਹੁਤ ਹੀ ਜ਼ਿਆਦਾ ਜੂਰੀ ਬਹੁਤ ਸਾਰੇ ਕੰਮ ਇਦਾਂ ਦੇ ਆ ਜਿਹੜੇ ਹਾਊਸ ਦੀ ਮਤਲਬ ਜਿਹੜਾ ਉਹ ਉਹ ਜਿੱਦ ਤੱਕ ਹਾਊਸ ਦੀ ਬੰਦਾ ਉਸ ਤੋਂ ਬਿਨਾ ਉਹ ਕੰਮ ਜਿਹੜੇ ਨਹੀਂ ਹੋ ਸਕਦੇ ਉਜਤੋਂ ਬਲ ਜਿਹੜੇ ਕੰਮ ਅਬਸਰ ਜਿਹੜੇ ਦੇ ਉਚ ਨੂੰ ਹੋ ਜਾਣਗੇ ਸ਼ਹਿਰ ਦੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਤੁਹਾਡੀ ਜੋ ਵੀ ਕੰਪਲੇਂਟ ਹੈ ਸਾਡੇ ਮੇਅਰ ਸਾਹਿਬ ਸ੍ਰੀ ਦੇ 2 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇੱਥੇ ਬੈਠਿਆ ਕਰਨਗੇ ਸਾਡੇ ਜਿੰਨੇ ਐਮਸੀ ਹੈ ਜਦੋਂ ਮੇਅਰ ਸਾਹਿਬ ਨੇ ਕਿਹਾ ਸਾਡੇ ਲਈ ਕੋਈ ਇਹ ਨਹੀਂ ਹੈ ਕਿ ਕੌਣ ਕਿਹੜੀ ਪਾਰਟੀ ਦਾ ਕੌਣ ਕਿੱਥੇ ਕਾਉਂਸਲਰ ਹੈ ਸਾਡੇ ਲਈ ਹਰ ਵਾਰ ਦਾ ਬਰਾਬਰ ਵਿਕਾਸ ਕਰਨ ਉਹ ਜਰੂਰੀ ਆ ਸਾਰੇ ਸ਼ਹਿਰ ਦਾ ਵਿਕਾਸ ਕਰਨਾ ਜ਼ਰੂਰੀ ਆ ਪਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੀ ਪਾਰਟੀ ਦੇ ਨਮਾਇੰਦੇ ਖੜੇ ਹੋਏ ਸੀ ਇਲੈਕਸ਼ਨ ਦੇ ਵਿੱਚ ਜਿਹੜੇ ਰਹਿ ਗਏ ਜਿਹੜੇ ਹਾਰ ਗਏ ਕੋਈ ਗੱਲ ਨਹੀਂ ਪਰ ਉਹਨਾਂ ਨੂੰ ਵੀ ਬਰਾਬਰ ਇਜ਼ਤਮਾਨ ਜਿਹੜਾ ਇਸ ਹਾਊਸ ਦੇ ਵਿੱਚ ਦਿੱਤਾ ਦਿੱਤਾ ਜਾਊਗਾ ਉਹਨਾਂ ਦੇ ਵੀ ਕੰਮ ਕਾਜ ਦੇ ਨੇ ਬਰਾਬਰ ਦੇ ਕੀਤੇ ਜਾਣਗੇ ਜਿਹੜੇ ਸਾਡੀ ਪਾਰਟੀ ਦੇ ਬਤਕਦੇ ਜਿਹੜੇ ਜਿਹੜੇ ਸਾਡੇ ਬੜੇ ਸਿੱਧੀ ਜਦੋਂ ਜਦ ਕਰਦੇ ਜਿੱਤ ਹਾਰ ਹੋਣੀ ਹੋਰ ਗੱਲ ਆ ਪਦੋਂ ਕੋਈ ਪਾਰਟੀ ਦੇ ਬੜੇ ਕਮਿਟਡ ਸਾਥੀ ਦੇ ਉਹਨਾਂ ਦੇ ਕੰਮਕਾਜ ਵੀ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ ਸੋ ਮੈਂ ਤੁਹਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦਾ ਔਰ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਹੁਣ ਅੰਬਸਾ ਦਾ ਦਾ ਵਿਕਾਸ ਜਿਹੜਾ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਬਹੁਤ ਵਧੀਆ ਇੱਕ ਸਾਰ ਇੱਕ ਬਰਾਬਰ ਦਾ ਹੋਏਗਾ ਸਾਰੇ ਸ਼ਹਿਰ ਦਾ ਹੋਏਗਾ ਕਿ ਇਹ ਇਹ ਨਹੀਂ ਹੈ ਕਿ ਇੱਥੇ ਆਪ ਦੇ ਬੰਦਾ ਐਮਸੀਆ ਉੱਥੇ ਹੋ ਰਿਹਾ ਦੂਜੇ ਫਾਮੀ ਹੋ ਰਿਹਾ ਸਾਰੇ ਔਰ ਬਾਵਾ ਖੁੱਲੀਆਂ ਹਰ ਕਦਾਂ ਪਿਆਰ ਕਰਦੇ ਆ ਸਤਿਕਾਰ ਕਰਦੇ ਆ ਸਿਆਸਤ ਆਪਣੀ ਥਾਂ ਆ ਪਾਸ ਸ਼ਹਿਰ ਦਾ ਵਿਕਾਸ ਆਪਣੀ ਥਾਂ ਆ ਸੋ ਜਿੱਥੇ ਵੀ ਕਿਤੇ ਵਿਕਾਸ ਹੋਣ ਵਾਲਾ ਛੇ ਉਹ ਕੋਈ ਸਾਥੀ ਭਾਜਪੀ ਦੇ ਐਮਸੀ ਨੇ ਕੋਈ ਕਾਲੀ ਦਾਲਦੇ ਆ ਕੋਈ ਕਾਂਗਰਸ ਦੇ ਆ ਜਿੱਥੇ ਵੀ ਉਹਨਾਂ ਦੀਆਂ ਵਾਡਾਂ ਦੇ ਵਿੱਚ ਕੰਮ ਹੋਣ ਵਾਲਾ ਆ ਕੇ ਮੇਰ ਸਾਹਿਬ ਨੂੰ ਦੱਸਣ ਉਹਨਾਂ ਦੇ ਕੰਮ ਜਿਹੜੇ ਆ ਬਰਾਬਰ ਅਸੀਂ ਕਹਾਂਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਅੱਜ ਕਾਂਗਰਸ ਨੇ ਧਰ